ਹੋਰ ਨੇੜੇ ਕਰ ਲੈ।
ਬਣਾ
ਹਾਂ, ਹੋਰ ਨੇੜੇ ਕਰ।
ਬਣਾਈ ਚੱਲ ਇੱਥੇ ਜਿੰਨੇ ਕੁ ਰਹਿ ਗਏ।
ਮਾਰੂਗਾ ਮਾਰੂਗਾ ਮਾਰੂਗਾ।
ਹੱਥ 'ਚ ਡੰਡਾ।
ਕੋਈ ਨਾ, ਆਪੇ ਦੇਖ ਜਾਊ ਮੁੰਡਾ, ਆਪੇ ਕੱਢੂਗਾ। ਕਿੰਨੀ ਕੁ ਤੋੜੀ ਹੈ?
ਸਾਰੀ ਹੋਈ।
ਹੈਂ?
ਸਾਰੇ ਅੱਗੇ ਪਿੱਛੇ ਸਾਰੇ।
ਸੰਜੇ, ਇੱਕ ਗੱਲ ਦੱਸਾਂ, ਢੰਗ ਨਾਲ ਗੱਲ ਕਰ ਲੈ, ਕੋਈ ਗੱਲ ਨਹੀਂ ਤੇਰੀ।
ਨਹੀਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਵੀਡੀਓ ਬਣ ਗਈ।
ਉਹ ਤੈਨੂੰ ਲੱਗਦੀ ਸੀ ਇਹਦੇ ਨਾਲ,
ਨਹੀਂ ਮੈਂ
ਲੱਗਦੀ ਸੀ ਇਹਦੇ ਨਾਲ।
ਵੀਰ ਆਏ ਰਿਪੋਰਟ ਲਿਖਾਇਆ ਜਾਂ ਮੈਂ ਥਾਣੇ ਜਲਦੀ ਰਿਪੋਰਟ ਲਿਖਾਉਣਾ ਜਾ।
ਆ ਗਿਆ।
ਆ ਗਿਆ।
ਹਾਂ, ਆ ਦੇ ਭੱਜ ਗਏ। ਪਤਾ ਕੌਣ ਆ?
ਘਟਨਾ ਵੀਰੇ, ਮੈਂ ਰੋਟੀ ਖਾਣ ਗਿਆ ਸੀਗਾ, ਦੇਖਿਆ ਧਰਮਪਾਲ ਦਾ ਮੁੰਡਾ ਪੀਪਨ, ਮੁੰਡੇ ਨਾਲ ਮੈਂ ਬਹਿਸਬਾਜ਼ੀ ਕਰਦਾ ਸੀ, ਲੜਦਾ ਸੀਗਾ। ਆ ਕੇ ਹਟਾਇਆ, ਮੈਨੂੰ ਵੀ ਅੱਖਾਂ ਕੱਢ ਕੇ ਜਾਂਦਾ ਸੀਗਾ ਜੀ। ਮੈਂ ਕਿਹਾ ਭਾਈ ਹਟ ਜਾ, ਨਾ ਲੜ। ਇਹਨੂੰ ਧਮਕੀਆਂ ਦੇ ਗਿਆ, ਠੀਕ ਆ। ਮੁੰਡੇ ਨਾਲ ਮੈਂ ਖ- ਖੱਬਰ ਬੰਦਾ ਲੜਦਾ ਸੀਗਾ, ਮੈਂ ਹਟਾਇਆ, ਮੈਨੂੰ ਵੀ ਗਾਲਾਂ ਕੱਢੀਆਂ ਉਹਨੇ, ਠੀਕ ਹੈ ਜੀ। ਇਸ ਤੋਂ ਬਾਅਦ ਘਰ ਘਰ ਜਾ ਕੇ ਗੱਡੀ ਭੰਨਤੀ ਉਹਨੇ ਜੀ।
ਕੀ ਲੱਗਦਾ ਕਿ ਕਿਉਂ ਜਿਹੜਾ ਲ- ਬਹਿਸਬਾਜ਼ੀ ਹੋ ਰਹੀ ਸੀ ਨਾ?
ਵੈਸੇ ਭਾਈ ਪਤਾ ਨਹੀਂ ਮੈਨੂੰ, ਮੈਂ ਤਾਂ ਰੋਟੀ ਖਾਣ ਗਿਆ ਸੀ ਘਰੇ ਜੀ, ਮੁੰਡੇ ਨਾਲ ਬਹਿਸ ਬਾਈ ਕਰ ਰਿਹਾ ਸੀਗਾ।
ਤਾਂ ਹੁਣ ਤੁਸੀਂ ਕੀ ਮੰਗ ਕਰਦੇ ਹੋ? ਕਿੰਨੇ ਕੁ ਦਾ ਨੁਕਸਾਨ
ਮੰਗ ਤਾਂ ਮੈਂ ਕਦੇ ਵੀ ਗੱਡੀ ਦਾ ਨੁਕਸਾਨ ਹੋਇਆ, ਆਪਣਾ ਭਰਪਾਈ ਕੀਤੀ ਜਾਵੇ।
ਕਿੰਨੇ ਕੁ ਦਾ ਨੁਕਸਾਨ
ਨੁਕਸਾਨ ਹੈਗਾ, ਦੇ ਲਓ ਜੀ, ਤੇਰੇ ਕੋਲ ਦੋ ਲੱਖ ਦਾ ਨੁਕਸਾਨ ਹੈ ਵੀਰੇ।
ਹੈ? ਕੰਪਲੇਂਟ ਕੀਤੀ ਹੈ ਜੀ ਥਾਣੇ?
ਹਾਂ, ਕੋਈ ਕਿੱਥੇ ਉਠਾਣੇ ਕਿ ਕੰਪਲੀਟ ਵੀਰੇ।
ਕੀ ਕਹਿਣਾ ਉਹਨਾਂ ਨੇ ਪ੍ਰਸ਼ਾਸਨ?
ਕੋਈ ਇਹ ਤਾਂ ਆਏ ਸੀ ਕਿ ਦੇਖ ਕੇ ਗਏ।
ਤੇ ਮੈਂ ਅਹ, ਆਪਣੇ ਸ਼ਾਮ ਨੂੰ ਹੀ ਆਪਾਂ ਦੁਕਾਨ ਤੇ ਬੈਠੇ ਸੀ ਆਪਣੀ ਤੇ ਜੀ। ਤੇ ਦੁਕਾਨ ਤੇ ਬੈਠੇ ਮੁੰਡਾ ਲੰਘਿਆ ਜਾਂਦਾ ਸੀਗਾ ਜੀ, ਤੇ ਉਹਨੇ ਮੈਨੂੰ ਕੁਝ ਕਹਿਤਾ ਜੀ ਮੈਂ ਠੀਕ ਹੈ ਜੀ।
ਕੌਣ ਆ ਉਹ ਮੁੰਡਾ?
ਉਹ ਮੁੰਡਾ ਹੈਗਾ ਜੀ ਧਰਮਪਾਲ ਦਾ ਮੁੰਡਾ ਜੀ ਉਹ। ਤੇ ਉਹ ਨਾ ਜਾਂ ਲੰਘਦਾ ਜਾਂਦਾ ਸੀ ਪਹਿਲਾਂ ਮੈਨੂੰ ਕਦੇ ਮਜ਼ਾਕ ਕਰਦਾ ਸੀ ਤੇ ਮੈਂ ਵੀ ਮੈਂ ਉਹਦਾ ਨਾਮ ਹੈਗਾ ਜੀ ਵਿਪਨ ਕੁਮਾਰ ਜੀ।
ਕੀ ਨਾਮ ਕੀ ਉਹਦਾ?
ਤੇ ਮੈਂ ਮਜ਼ਾਕ ਕਰਿਆ ਜੀ ਤਾਂ ਉਹਨੇ ਮੈਨੂੰ ਗਾਲਾਂ ਗਲੋਚ ਕਰਨ ਲੱਗ ਗਿਆ ਜੀ ਜ਼ਿਆਦਾ। ਤੇ ਇਸ ਕਰਕੇ ਫਿਰ ਮੈਂ ਕਿਹਾ ਵੀ ਤੂੰ ਆ ਜਾ ਫਿਰ। ਤੇ ਮੇਰੇ ਉਹਨੇ ਹੱਥ ਪਾਈ ਕਰ ਲਈ ਉਹਨੇ ਮੇਰੇ ਨਾਲ ਜੀ। ਤੇ ਉਦੋਂ ਡੈਡੀ ਆਏ, ਫਿਰ ਡੈਡੀ ਨਾਲ ਹੱਥ ਪਾਈ ਕਰਕੇ ਚਲੇ ਗਏ ਜੀ। ਤੇ ਜਾਂਦੇ ਨੂੰ ਤੇ ਅਸੀਂ ਫਿਰ ਦੁਕਾਨ ਤੇ ਬਹਿ ਗਏ ਸੀਗੇ ਜਾ ਕੇ ਜੀ, ਮੈਂ ਤੇ ਡੈਡੀ। ਤੇ ਉਦੋਂ ਮੈਨੂੰ ਘਰੋਂ ਮੰਮੀ ਦਾ ਫੋਨ ਆਇਆ ਜੀ, ਕਹਿੰਦੇ ਵੀ ਕੋਈ ਗੱਡੀ ਭੰਨ ਗਿਆ। ਤੇ ਅਸੀਂ ਆ ਕੇ ਦੇਖੇ, ਗੱਡੀ ਦੀ ਜਮੀ ਚੀਜ਼ ਸੂਚੀ ਖਤਮ ਸੀਗੀ। ਤੇ ਅਸੀਂ ਥਾਣੇ ਜਾ ਕੇ ਰਿਪੋਰਟ ਲਿਖਾਈ, ਉਹ ਕਹਿੰਦੇ ਵੀ ਅਸੀਂ ਕਰਦੇ ਹਾਂ ਤੇ ਪਠਾਨਕੋਟ ਤੋਂ ਅਸੀਂ ਮੰਗ ਰਹੇ ਸਾਡਾ ਜੋ ਜੋ ਵੀ ਨੁਕਸਾਨ ਹੋਇਆ ਜੀ ਸਾਡਾ ਕੀਤਾ ਜਾਵੇ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਘਟਨਾ ਹੈਗੀ ਘੱਟੋ ਘੱਟ ਚਾਰ ਕੁ ਵਜੇ ਦੀ ਘਟਨਾ ਜੀ। ਤੇ ਸਾਢੇ ਚਾਰ ਕੁ ਵਜੇ ਘਰੇ ਆ ਕੇ ਸਾਡੀ ਕੋਈ ਹੈ ਨਹੀਂ, ਗੱਡੀ ਭੰਨ ਗਈ, ਪੂਰੀ ਖਤਮ ਕਰਤੀ ਗੱਡੀ।
ਜਿਹੜਾ ਨੁਕਸਾਨ ਹੈ ਕਿੰਨੇ ਕੁ ਦਾ ਹੋਇਆ?
ਇਹ ਘੱਟੋ ਘੱਟ ਡੇਢ ਦੋ ਲੱਖ ਦਾ ਨੁਕਸਾਨ ਹੈ, ਸ਼ੀਸ਼ੇ ਸਾਰੇ ਖਤਮ ਕਰਤੇ ਜੀ ਉਹਨੇ।
ਹੋਰ ਨੇੜੇ ਕਰ ਲੈ।
ਆਪਣੇ ਬਣਾ
ਹਾਂ, ਹੋਰ ਨੇੜੇ ਕਰ।
ਬਣਾਈ ਚੱਲ ਇੱਥੇ ਜਿੰਨੇ ਕੁ ਰਹਿ ਗਏ।
ਮਾਰੂਗਾ ਮਾਰੂਗਾ ਮਾਰੂਗਾ।
ਹੱਥ 'ਚ ਡੰਡਾ।
ਕੋਈ ਨਾ, ਆਪੇ ਦੇਖ ਜਾਊ ਮੁੰਡਾ, ਆਪੇ ਕੱਢੂਗਾ। ਕਿੰਨੀ ਕੁ ਤੋੜੀ ਹੈ?
ਸਾਰੀ ਹੋਈ।
ਹੈਂ?
ਸਾਰੇ ਅੱਗੇ ਪਿੱਛੇ ਸਾਰੇ।
ਸੰਜੇ, ਇੱਕ ਗੱਲ ਦੱਸਾਂ, ਢੰਗ ਨਾਲ ਗੱਲ ਕਰ ਲੈ, ਕੋਈ ਗੱਲ ਨਹੀਂ ਤੇਰੀ।
ਨਹੀਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਵੀਡੀਓ ਬਣ ਗਈ।
ਉਹ ਤੈਨੂੰ ਲੱਗਦੀ ਸੀ ਇਹਦੇ ਨਾਲ, ਲੱਗਦੀ ਸੀ ਇਹਦੇ ਨਾਲ।
ਵੀਰ ਆਇਆ, ਰਿਪੋਰਟ ਲਿਖਾਇਆ ਜਾਂ ਮੈਂ ਥਾਣੇ ਜਲਦੀ ਰਿਪੋਰਟ ਲਿਖਾਉਣੇ ਜਾ।
ਆ ਗਿਆ।
ਹਾਂ, ਆ ਦੇ ਭੱਜ ਗਈ। ਪਤਾ ਕੌਣ ਆ?